ਗੁੱਡ ਮਾਰਨਿੰਗ ਮਿੱਤਰੋ, ਕਿਵੇਂ ਹੋ ਸਾਰੇ? ਉਮੀਦ ਕਰਦਾ ਵਧੀਆ ਹੋਵੋਗੇ। ਅੱਜ ਕਰਤਾ ਆਪਾਂ ਨਵਾਂ ਬਲੌਗ ਸ਼ੁਰੂ। ਰਾਤ ਚੱਲਦੇ ਅਸੀਂ ਮੋਟਰਾਂ, ਹੁਣ ਦੇਖਣਾ ਆ ਪਾਣੀ ਮੱਕੀ ਨੂੰ। ਰਾਤ ਲਾਈਟ ਆਈ, ਰਾਤ ਦੀ ਬਾਰਿਸ਼ ਸੀ, ਮੱਕੀ ਬਹੁਤ ਵਧੀਆ ਖੜੀ ਹੈ। ਮੈਂ ਪਾਣੀ ਦੇਖ ਲਈ, ਉੱਧਰ ਡੈਡੀ ਨੇ, ਬਰੋਬਰ ਡੈਡੀ ਤੁਰਦੇ ਪਏ ਨੇ। ਉਹ ਉੱਧਰਲੇ ਪਾਸੇ ਦੇਖਣਾ, ਮੈਂ ਇੱਧਰਲੇ ਪਾਸੇ ਦੇਖੂੰਗਾ, ਤਾਂ ਹੀ ਪਤਾ ਲੱਗੂ। ਉੱਤੇ ਘੁੰਮ ਫਿਰ ਕੇ ਹੁਣ ਬੜੀ ਹੋ ਚੱਲੀ ਮੱਕੀ। ਇੱਕ ਵਾਰ 'ਚ ਸਾਰਾ ਜਿਵੇਂ ਜਿਹੜੇ ਪੱਕੀ ਵੱਟ ਦੇ ਆਲੇ ਦੁਆਲੇ ਜਿੱਡਾ ਖੇਤ ਆ, ਇਕੱਠਾ ਹੀ ਪਾਣੀ ਕਰ ਦਈਦਾ, ਭਰ ਜਾਂਦੀ ਆ। ਇਹ ਆ ਵੀ ਭਰਿਆ ਹੋਇਆ, ਭਰਿਆ ਹੋਇਆ। ਮੱਕੀ ਬਾਹਲੀ ਘੈਂਟ ਆ। ਆ ਇੱਧਰ ਥੋੜਾ ਕੱਖ ਜਿਹਾ, ਇਹ ਵੀ ਕਿਸੇ ਦਿਨ ਬਾ ਪਰਸੋਂ ਚੌਥੇ ਨੂੰ ਪੇਪਰ ਮੁੱਕ ਜਾਣਾ ਮੇਰਾ, ਦੇਖਦੇ ਹਾਂ, ਇਹ ਵੀ ਸਾਫ਼ ਸੂਫ ਕਰ ਦਿੰਦੇ ਹਾਂ। ਫਿਰ ਵਿਹਲੇ ਹੀ ਆ, ਫਿਰ ਤਾਂ ਆਹੀ ਕੋਈ ਕਰਨਾ। ਆਹ ਥੋੜੀ ਜਿਹੀ ਮਰੀ ਹੋਈ ਆ ਔਰ ਸਿੱਧੀ ਆ। ਖੂੰਜਾ ਦੇਖੋ, ਉਹ ਵੀ ਘੈਂਟ ਖੜਾ। ਆਹੀ ਮਾੜੀ ਜਿਹੀ ਜਗ੍ਹਾ ਇੱਥੇ। ਚਲੋ ਕੋਈ ਨਹੀਂ, ਇਹਨੇ ਵੀ ਹੌਲੀ ਹੌਲੀ ਹੁਣ ਨਾਲ ਰਲ ਜਾਣਾ ਥੋੜੇ ਚਿਰ ਨੂੰ। ਉਹ ਆ ਵੀ ਭਰਿਆ ਹੋਇਆ। ਆਹ ਦੇਖੋ, ਆਹ ਪਾਸੇ ਮੱਕੀ ਕਿੰਨੀ ਵਧੀਆ ਖੜੀ ਆ, ਉਹ ਗੱਭੇ ਮਰੀ ਹੋਈ ਆ। ਇਹ ਫਰਕ ਪੈਂਦਾ ਥੋੜਾ ਜਿਹਾ, ਜਾਂ ਫਿਰ ਉੱਥੇ ਉੱਥੇ ਪਾਣੀ ਵੱਧ ਲੱਗਿਆ ਹੋਇਆ, ਉੱਥੇ ਨੀਵਾਂ ਹੋ ਖੇਤ। ਇਹ ਲੇਜ਼ਰ ਨਹੀਂ ਨਾ ਕਰਾਏ ਸੀਗੇ ਆਲੇ ਦੋ ਕਿੱਲੇ, ਉਹ ਨੀਵਾਂ, ਆਹ ਸਾਰਾ ਉੱਚਾ। ਫਿਰ ਵੀ ਉਰੇ ਵਧੀਆ ਪਾਣੀ ਫਿਰਿਆ, ਉੱਥੇ ਵੱਧ ਪੈ ਜਾਂਦਾ ਪਾਣੀ, ਤਾਂ ਹੀ ਖਰਾਬ ਹੋ ਜਾਂਦੀ ਹੈ। ਆ ਮਿੱਤਰੋ ਆਪਣਾ ਬੈੜੀ ਫਾਰਮ ਦੇਖੋ, ਬੈਠੀਆਂ ਨੇ ਗਾਈਆਂ। ਉਰੇ ਪਹਿਲਾਂ ਨਸ਼ਾ ਛਡਾਊ ਕੇਂਦਰ ਹੁੰਦਾ ਸੀ, centre rehabilitation, drug rehabilitation counsellor centre. ਬੈਠੀਆਂ ਨੇ ਗਾਈਆਂ। ਹੋਈ ਹੋਈ ਓਏ ਓਏ ਹੋਈ। ਆ ਬੈਠੀਆਂ ਵੱਛੀਆਂ। ਇੱਧਰ ਆਪਣਾ ਖੇਤ ਆ ਗਏ। ਡਰਦੀ ਕਿਉਂ ਆ? ਇਹ ਲਾਂਸਰ ਖੜੀ ਹੈ ਕਿ ਨਹੀਂ? ਚੇਤਕ ਵੀ ਖੜਾ। ਆ ਬੀਜੇ ਹੋਏ ਨੇ ਆਪਣੇ ਪਿਆਜ਼, ਪਿਆਜ਼ ਮੇਰੇ ਵੀਰੇ ਪਿਆਜ਼। ਉਧਰ ਮੱਕੀ। ਪਹਿਲਾਂ ਪਲੇਟ ਕੱਸ ਦਈਏ, ਨਹੀਂ ਤਾਂ ਫਿਰ ਕੰਮ ਗਲਤ ਹੋ ਜਾਣਾ ਈ, ਜੇ ਪਲੇਟ ਨਾ ਕਸੀ ਗਈ।
ਇਹ ਘਰ ਦੇ ਖੇਤ ਨੇ ਆਪਣੇ ਇੱਧਰ, ਉਹ ਪਿੱਛੇ ਉੱਧਰ ਨੂੰ, ਉੱਧਰੋਂ ਮੱਕੀ ਤੋਂ ਉੱਧਰ ਨੂੰ ਐ। ਰੋੜਾ ਰੋੜਾ ਰੋੜਾ, ਕੋਈ ਰੋੜਾ। ਲਓ ਵੀ ਮਿੱਤਰੋ, ਆਹ ਆਲੂ ਚੈੱਕ ਕਰੋ। ਆਹ ਨਾਮ ਲਿਖਾਇਆ ਸੀ ਉਹਦੇ ਡੈਡੀ ਨੇ, B A L R A J। ਦੋ ਹਜ਼ਾਰ ਅਠਾਰਾਂ ਦਾ ਬਣਿਆ ਹੋਇਆ, ਅਠਾਰਾਂ ਦਾ। ਇਹ ਵੀ ਠੀਕ ਹੈ, ਐਨ ਪੂਰਾ ਘੈਂਟ। ਉਰੇ ਮੰਨੋ ਹੁਣ ਹੁਣ ਗਰਮੀਆਂ 'ਚ ਕੱਦੂ ਵੇਲੇ ਉਰੀ ਨਹਾਇਆ ਕਰਨਾ, ਮੋਟਰ ਫੇਵਰੇਟ। ਉਰੇ ਨਾਸ਼ਪਾਤੀਆਂ ਤੋੜ ਤੋੜ ਖਾਈ ਜਾਵੇ, ਨਾਸ਼ਪਾਤੀਆਂ ਲੱਗੀਆਂ ਹੋਈਆਂ ਨੇ। ਲਓ ਵੀ ਮਿੱਤਰੋ, ਲੱਗ ਗਿਆ ਉਤਾਰਨ ਬਾਂਸ, ਲਾਉਣੇ ਆ ਫਿਰ ਕਰੇਲਿਆਂ 'ਚ। ਕਰੇਲਾ ਹੈ ਜੰਮਦਾ, ਉਹ ਰਿਹਾ ਬੂਟਾ, ਉਹ ਰਿਹਾ ਇੱਕ ਲੱਗੂਗਾ ਪਿਆਜ਼ਾਂ 'ਚ ਵਿੱਚ ਕਰੇਲੇ ਦੇ। ਬਾਂਸ ਹੀ ਬਾਂਸ ਆ, ਦੇਖੋ, ਬਾਰਾਂ ਫੁੱਟ ਦਾ ਇੱਕ ਪੀਸ ਆ। ਨਾਲ ਟਰਾਲਾ ਵਿਹਲਾ ਹੋ ਜੂ, ਬਾਂਸ ਤੇ ਬਾਂਸ ਉਤਰ ਜਾਣਗੇ, ਨਾਲ ਟਰਾਲਾ ਵਿਹਲਾ ਹੋ ਜੂ। ਹੈਂ, ਕੀ ਕਹਿੰਦਾ ਬਾਂਸ? ਹਾਂ ਹਾਂ, ਚੱਲ ਚੱਲ, ਟਰਾਲਾ ਵਿਹਲਾ ਹੋ ਜੂ ਹੁਣ, ਬਾਂਸ ਉਤਰਨਗੇ। ਇਹ ਆਪਣਾ ਟਰਾਲਾ ਛੋਟਾ। ਹੂੰ ਛੱਤੀ ਦੀ ਹੈਂ।
वीडियो बहुत बना रहे हैं।
ਵੀਡੀਓ ਬਲੌਗ ਪਾਉਣਾ
वीडियो वीडियो क्या कीजिएगा?
ਹੈਂ, YouTube पे डालेंगे।
हाँ।
क्या नाम से चलाते हैं यूट्यूब पे? क्या नाम से चलाते हैं?
Batth Agriculture.
What?
Agriculture.
Agriculture है।
ਆ
क्या बोल रहा है?
ਕੀ ਕਹਿੰਦਾ?
कहते समझे।
ਲੋ ਵੀ ਮਿੱਤਰੋ, ਕਰਨ ਲੱਗੇ ਸਮਾਪਤੀ ਅੱਜ ਦੇ ਬਲੌਗ ਦੀ। ਦੇ ਦੇ ਮੱਕੀ ਨੂੰ ਪਾਣੀ। ਆਹ ਦੇਖੋ, ਰਾਤ ਨੂੰ ਰੋੜੇ ਸੇ ਕਰਦੇ ਪ੍ਰਕਾਸ਼। ਦੇਖਣ ਆਏ ਸੀ ਪਾਣੀ ਮੱਕੀ ਦਾ, ਚੱਲਦੀ ਇੱਧਰ ਉੱਧਰ ਪਰਾਂ ਤੱਕ। ਨਾਲੇ ਕਰੀਏ ਨਿਬੇੜਾ ਅੱਜ ਦੇ ਬਲੌਗ ਦਾ। ਕਿਆ ਬਹੁਤ ਹੈ, ਜ਼ਿਆਦਾ ਨਾ ਹੋ ਜਾਏ ਫਿਰ। ਆਪ ਕਹੀਂ ਪਕੜੋ, ਦੇਖੀ ਚਾ ਚੱਲੀ। ਚਲੋ ਠੀਕ ਹੈ ਮੇਰੇ ਵੀਰੇ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਚੰਗਾ ਫਿਰ, ਸਾਡੇ ਬਲੌਗ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ। Okay, bye.